ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਮਹਾ ਸ਼ਿਵਰਾਤਰੀ ਹੈ ਜਿਸ ਨੂੰ ਲੈ ਕੇ ਪੂਰੇ ਦੇਸ਼ ਦੇ ਅੰਦਰ ਇਹ ਤਿਉਹਾਰ ਸ਼ਰਦਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ ਸਾਡੀ ਟੀਮ ਪਹੁੰਚੀ ਹੈ ਜੀ ਬਟਾਲਾ ਤੋਂ ਜਲੰਧਰ ਰੋਡ ਤੇ ਸ਼੍ਰੀ ਅਚਲੇਸ਼ਵਰ ਧਾਮ ਮੰਦਿਰ ਤੁਸੀਂ ਜਾਣਦੇ ਹੋ ਇਤਿਹਾਸਕ ਮੰਦਰ ਹੈ ਜਿਸ ਦਾ ਇਤਿਹਾਸ ਇਥੋਂ ਦੇ ਪੰਡਤ ਜੀ ਨੇ ਸੁਣਾਇਆ ਹੈ ਜੋ ਤੁਹਾਡੀ ਸਕਰੀਨ ਤੇ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਇੱਥੇ ਵੱਖ-ਵੱਖ ਸੰਗਤਾਂ ਨਾਲ ਗੱਲਬਾਤ ਕੀਤੀ ਗਈ ਹੈ ਉਹਨਾਂ ਨੇ ਕਿਹਾ ਕਿ ਲੰਬੇ ਸਮੇਂ ਤੋਂ ਇਸ ਮੰਦਰ ਨਾਲ ਜੁੜੇ ਹੋਏ ਹਨ ਅਤੇ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ ਤੁਹਾਨੂੰ ਦੇਖਣ ਵਿੱਚ ਆਏਗਾ ਲਾਈਵ ਤਸਵੀਰਾਂ ਵਖਾ ਰਹੇ ਹਾਂ ਕਿ ਲੰਬੀ ਲੰਬੀਆਂ ਲੰਬੀਆਂ ਕਤਾਰਾਂ ਲਾ ਕੇ ਸੰਗਤਾਂ ਇੱਥੇ ਦਰਸ਼ਨ ਕਰਨ ਵਾਸਤੇ ਸਵੇਰੇ ਕਰੀਬ 4 ਵਜੇ ਤੋਂ ਪਹੁੰਚੀਆਂ ਹਨ ਅਤੇ ਸੰਗਤਾਂ ਵਿੱਚ ਬੜਾਈ ਸ਼ਰਧਾ ਅਤੇ ਉਤਸ਼ਾਹ ਦੀ ਭਾਵਨਾ ਹੈ ਹੋਰ ਦੱਸ ਦਈਏ ਕਿ ਐਸਐਸਪੀ ਬਟਾਲਾ ਸੋਹਿਲ ਮੀਰ ਆਈਪੀਐਸ ਦੀ ਅਗਵਾਈ ਵਿੱਚ ਬਟਾਲਾ ਪੁਲਿਸ ਵੱਲੋਂ ਵੱਡੇ ਸਖਿਆ ਦੇ ਪ੍ਰਬੰਧ ਕੀਤੇ ਗਏ ਹਨ ਇੱਥੇ ਐਸਐਚਓ ਥਾਣਾ ਰੰਗੜ ਨੰਗਲ ਗਗਨਦੀਪ ਸਿੰਘ پوری ਪਾਰਟੀ ਸਮੇਤ ਇੱਥੇ ਵਿਚਰਦੇ ਨਜ਼ਰ ਆਏ ਅਤੇ ਉਹਨਾਂ ਵੱਲੋਂ ਪਲ-ਪਲ ਦੀ ਖਬਰ ਲਈ ਜਾ ਰਹੀ ਹੈ ਵੱਖ-ਵੱਖ ਸੰਗਤਾਂ ਨਾਲ ਗੱਲਬਾਤ ਕੀਤੀ ਗਈ ਹੈ ਸੁਣਨ ਜਾ ਰਹੇ ਜੈ ਸ਼ੰਕਰ ਮਹਾਰਾਜ ਮੈਂ ਆਹਾਰੇ ਕਮਲਕਿਸ਼ਨਪੁਰੀ ਤੁਹਾਨੂੰ ਸ਼੍ਰੀ ਅਚਲੇਸ਼ਵਰ ਧਾਮ ਵੱਲੋਂ ਸ਼ਿਵਰਾਤਰੀ ਦੀ ਲੱਖ-ਲੱਖ ਵਧਾਈ ਦਿੰਦਾ ਹਾਂ ਤੁਸੀਂ ਜਿਸ ਪਵਨ ਸਥਾਨ ਤੇ ਖੜੇ ਹੋ ਇਸ ਪਵਨ ਸਥਾਨ ਦਾ ਨਾਸ਼ ਦੇ ਚਲੇਸ਼ਵਰ ਧਾਮ ਹੈ ਭਗਵਾਨ ਪੁਲਿਸ਼ੰਕਰ ਤੇ ਉਹਨਾਂ ਦੇ بیٹے ਕਾਰਤਿਕ ਮਹਾਰਾਜ ਦਾ ਜੇ ਮੋਖਸਤਾਨ ਹੈ ਸਤਜੁਗ ਦੇ ਵੇਲੇ ਜਦੋਂ ਭਗਵਾਨ ਪੁਲੇ ਸ਼ੰਕਰ ਜੀ ਨੇ ਆਪਣੇ ਦੋਨੋਂ ਪੁੱਤਰਾਂ ਨੂੰ ਕਿਹਾ ਸੀਗਾ ਕਿ ਜਿਹੜਾ ਪ੍ਰithvi ਦੀ ਪਹਿਲੇ ਪ੍ਰਦਰਸ਼ਨਾ ਕਰਕੇ ਆਏਗਾ ਉਹਨੂੰ ਰਾਜ ਗद्दी ਮਿਲੇਗੀ ਕਾਰਤਿਕ ਮਹਾਰਾਜ ਉਸ ਵੇਲੇ ਇੱਥੇ ਆਏ ਸੀਗੇ ਪਰ ਭਗਵਾਨ ਪੁਲੇ ਸ਼ੰਕਰ ਜੀ ਉਸ ਤੋਂ ਵੀ ਪਹਿਲੇ ਇੱਕ ਵਾਰ ਇੱਥੇ ਆ ਚੁੱਕੇ ਸਨ ਸਤਜੁਗ ਦੇ ਵੇਲੇ ਜਦੋਂ ਤਾਰਕਾ ਸੂਰ ਨੇ ਭਗਵਾਨ ਭੋਲੇ ਸ਼ੰਕਰ ਦੀ ਤਪੱਸਿਆ ਕਰਕੇ ਕਿਹਾ ਕਿ ਮੈਨੂੰ ਅਮਰ ਹੋਣ ਦਾ ਵਰ ਦਿਓ ਤਾਂ ਭਗਵਾਨ ਭੋਲੇ ਸ਼ੰਕਰ ਨੇ ਕਿਹਾ ਕਿ ਅਮਰ ਹੋਣ ਦਾ ਵਰਤਾ ਨਹੀਂ ਦਿੱਤਾ ਜਾ ਸਕਦਾ ਪਰ ਮੈਂ ਤੈਨੂੰ ਇਹ ਵਰ ਦਿੰਦਾ ਹਾਂ ਕਿ ਤੈਨੂੰ ਪੰਜ ਮੁਖ ਤਾਂ ਕੋਈ ਨਹੀਂ ਮਾਰ ਸਕੇਗਾ ਤਾਰਕਾ ਸੂਰੇ ਵਰਦਾਨ ਪਾ ਕੇ ਬਹੁਤ ਖੁਸ਼ ਹੋਇਆ ਕਿਉਂਕਿ ਉਸ ਵੇਲੇ ਪੰਜ ਮੁਖ ਕੇਵਲ ਭਗਵਾਨ ਭੋਲੇ ਸ਼ੰਕਰ ਦੇ ਸੀ ਇਸ ਤੋਂ ਜ਼ਿਆਦਾ ਮੁਖ ਕਿਸੇ ਦੇ ਵੀ ਨਹੀਂ ਸਨ ਤਾਰਕਾ ਸੂਰ ਨੇ ਸਾਰੇ ਦੇਵੀ ਦੇਵਤਿਆਂ ਨੂੰ ਮਾਰਨਾ ਤੰਗ ਤੰਗ ਪੀੜ ਕਰਨਾ ਸ਼ੁਰੂ ਕਰ ਦਿੱਤਾ ਜਦੋਂ ਤਾਰਕਾ ਸੂਰ ਨੇ ਇੰਦਰ ਦੇਵਤਾ ਦਾ ਸਿੰਘਾਸਨ ਲੈ ਲਿਆ ਤਾਂ ਇੰਦਰ ਦੇਵਤਾ ਖੁਸ਼ ਇੰਦਰ ਦੇਵਤਾ ਬ੍ਰਹਮਾ ਜੀ ਕੋਲ ਗਏ ब्रह्मा जी जो कोल जाके उन्होंने क्या कि तारकासुर ਨੂੰ ਮਾਰਨਾ ਪਏਗਾ ਤਾਂ ब्रह्मा जी ਨੇ ਕਿਹਾ ਕਿ ਤੁਸੀਂ ਵਿਸ਼ਨੂੰ ਜੀ ਕੋਲ ਜਾਓ ਵਿਸ਼ਨੂੰ ਜੀ ਇਹਦੇ ਨਾਲ ਜੁਦ ਕਰਨਗੇ ਜਦੋਂ ਵਿਸ਼ਨੂੰ ਜੀ ਨੇ ਬਹੁਤ ਸਾਲਾਂ ਤੱਕ ਜੁਦ ਕੀਤਾ ਤੇ ਇਹਨੂੰ ਹਰਾ ਨਹੀਂ ਪਾਏ ਵਿਸ਼ਨੂੰ ਜੀ ਨੇ ਕਿਹਾ ਕਿ ਭਗਵਾਨ ਪੂਰਿਸ਼ੰਕਰ ਦਾ ਵਿਆਹ ਜੇ ਰਾਜਾ ਹਿਮਾਚਰੀ ਲੜਕੀ ਗੋਰਾ ਨਾਲ ਹੋ ਜਾਏ ਤੇ ਇਹਨਾਂ ਦਾ ਪਹਿਲਾ ਜਿਹੜਾ ਪੁੱਤਰ ਪੈਦਾ ਹੋਏਗਾ ਉਹ ਕਾਰਤਿਕ ਸਵਾਮੀ ਹੋਏਗਾ ਤੇ ਉਹੀ ਤਾਰਕਾਸੁਰ ਦਾ ਵਦ ਕਰੇਗਾ ਭਗਵਾਨ ਪੁਲੀ ਸ਼ੰਕਰ ਜੀ ਕੋਲ ਸਾਰੇ ਦੇਵੀ ਦੇਵਤੇ ਗਏ ਮਨਾਉਣ ਵਾਸਤੇ ਕਿ ਵਿਆਹ ਲਈ ਮੰਨ ਜਾਣ ਪਰ ਭਗਵਾਨ ਪੁਲੀ ਸ਼ੰਕਰ ਸੰਿਆਸੀ ਸਨ ਸਾਰੇ ਡਰਦੇ ਸਨ ਕਿ ਕਿਤੇ ਇਹ ਸਾਨੂੰ ਭਸਮ ਵੀ ਨਾ ਕਰ ਦੇਣ ਫਿਰ ਸਾਰੇ ਦੇਵ ਦੇਵਤੇ ਇਕੱਠੇ ਹੋ ਕੇ ਉਹਨਾਂ ਦੇ ਕੋਲ ਗਏ ਵਿਆਹ ਲਈ ਕਿਹਾ ਤੇ ਭਗਵਾਨ ਪੁਲੀ ਸ਼ੰਕਰ ਰਾਜੀ ਹੋ ਗਏ ਉਹ ਛੋਟੇ ਬੱਚੇ ਦਾ ਰੂਪ ਬਣਾ ਕੇ ਵਿਆਹ ਲਈ ਚੱਲ ਪਏ ਜਦੋਂ ਵਿਆਹ ਦੇ ਮੌਕੇ ਤੇ ਪਹੁੰਚੇ ਤੇ ਜੈਮ ਵਾਲਾ ਲੈ ਕੇ ਆਪਣੇ ਗੱਲੇ ਚ ਪੁਆਈ ਤਾਂ ਨੱਚਣ ਲੱਗ ਪਏ ਦੇਵੀ ਦੇਵਤਾ ਨੂੰ ਸ਼ੱਕ ਹੋ ਗਿਆ ਕਿਤੇ ਤਾਰਕਾਸੁਰ ਨਾ ਹੋਏ ਜਿਹੜਾ ਭਗਵਾਨ ਦੇ ਪੇਸ਼ ਵਿੱਚ ਆਇਆ ਹੈ ਉਹ ਸਾਰੇ ਦੇਵੀ ਦੇਵਤੇ ਉਹਨਾਂ ਦੇ ਮਗਰ ਦੌੜ ਪਏ ਉਹਨਾਂ ਨੂੰ ਮਾਰਨ ਵਾਸਤੇ ਉਹ ਦੋਟੇ ਦੋਟੇ ਸੰਧਿਆ ਹੋ ਗਈ ਤੇ ਭਗਵਾਨ ਪੁਲੇ ਸ਼ੰਕਰ ਬੱਚੇ ਦੇ ਰੂਪ ਵਿੱਚ ਹੀ ਉਹਨਾਂ ਨੇ ਆਪਣੀ ਜਿਹੜੀ ਦੇਹ ਸੀਗੀ ਉਹਨੂੰ ਸ਼ਿਲਾ ਦੇ ਰੂਪ ਵਿੱਚ ਪਰਿਵਰਤਨ ਕਰ ਦਿੱਤਾ ਦੇਵੀ ਦੇਵਤੇ ਸਮਝ ਗਏ ਕਿ ਸਾਡੇ ਕੋਲ ਗਲਤੀ ਹੋ ਗਈ ਹੈ ਆਪਣੇ ਆਪ ਨੂੰ ਸ਼ਿਲਾ ਦੇ ਰੂਪ ਵਿੱਚ ਪਰਿਵਰਤਨ ਕਰਨ ਦੀ ਜਿਹੜੀ ਕਲਾ ਹੈ ਉਹ ਕੇਵਲ ਭਗਵਾਨ ਪੁਲੇ ਸ਼ੰਕਰ ਕੋ ਹੈ ਉਹਨਾਂ ਨੇ ਸਰੋਵਰ ਖੋਦਿਆ ਜਿਹੜਾ ਸਾਡੇ ਤੁਸੀਂ ਮੰਦਿਰ ਦੇ ਬੈਕ ਸਾਈਡ ਸਰੋਵਰ ਦੇਖ ਰਹੇ ਹੋ ਇਹ ਸਰੋਵਰ ਦੇਵੀ ਦੇਵਤਿਆਂ ਦੁਆਰਾ ਉਦੋਂ ਖੋਦਿਆ ਗਿਆ ਸੀਗਾ ਭਗਵਾਨ ਪੋਲੇ ਸ਼ੰਕਰ ਨੂੰ ਯਾਦ ਕੀਤਾ ਭਗਵਾਨ ਪੋਲੇ ਸ਼ੰਕਰ ਪ੍ਰਸੰਨ ਹੋਏ ਖੁਸ਼ ਹੋਏ ਤੇ ਦੁਬਾਰਾ ਇਸ ਜਗ੍ਹਾ ਤੋਂ ਸ਼ਿਵਜੀ ਮਹਾਰਾਜ ਦੀ ਜਿਹੜੀ ਬਰਾਤ ਸੀਗੀ ਉਹ ਚੱਲੀ ਸੀਗੀ ਮਹਾਰਾਜ ਦਾ ਵਿਆਹ ਹੋਇਆ ਤਾਰਕੀ ਕਾਰਤਿਕ ਮਹਾਰਾਜ ਪੈਦਾ ਹੋਏ ਤੇ ਤਾਰਕ ਅਸਰ ਦਾ ਵਾਦ ਕੀਤਾ ਇਹੀ ਮੇਲਾ ਦੇਖਣ ਵਾਸਤੇ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਆਏ ਸੀਗੇ ਮੇਲਾ ਸ਼ੁਨਸ਼ ਵਿਰਾਸ ਦਾ ਬਾਬਾ ਚਲਵਟਾ ਲੈ ਆਈ ਇਸੇ ਕਰਕੇ ਸਾਹਮਣੇ ਗੁਰਦੁਆਰਾ ਸਾਹਿਬ ਹੀ ਹੈ ਪੂਰੇ ਪੰਜਾਬ ਦੇ ਵਿੱਚ ਇਕਲੌਤਾ ਐਸਾ ਸਥਾਨ ਹੈ ਜਿੱਥੇ ਮੰਦਿਰ ਤੇ ਗੁਰਦੁਆਰਾ ਦੋਨੋਂ ਬਿਲਕੁਲ ਨੇੜੇ ਨੇ ਤੇ ਦੋਨੋ ਇਤਿਹਾਸਿਕ ਨੇ ਤੁਸੀਂ ਐਸਾ ਇਸਤਾਨ ਕਿਤੇ ਵੀ ਹੋਰ ਨਹੀਂ ਦੇਖੋਗੇ ਜੀ ਬਿਲਕੁਲ ਜੀ ਇਹ ਸਰੋਵਰ ਸਾਂਝਾ ਆ ਅੱਜ ਕੱਲ ਸਰੋਵਰ ਦੀ ਕਾਰ ਸੇਵਾ ਵੀ ਚੱਲ ਰਹੀ ਹੈ ਤੇ ਸਾਰੀ ਸੰਗਤ ਨੂੰ ਬੇਨਤੀ ਵੀ ਹੈ ਕਿ ਸਾਰੀ ਸੰਗਤ ਇਕੱਠੀ ਹੋ ਕੇ ਇੱਥੇ ਆਏ ਤੇ ਕਾਰ ਸੇਵਾ ਦੇ ਵਿੱਚ ਹਿੱਸਾ ਲੇ ਜੈ ਸ਼ੰਕਰ ਜੈ ਮਹਾਰਾਜ ਸਭ ਤੋਂ ਪਹਿਲਾਂ ਤੇ ਮੈਂ ਜਿਨੇ ਵੀ ਤੁਹਾਡੇ ਮੀਡੀਆ ਰਾਈਏ ਸੁਣ ਪਾ ਰਹੇ ਨੇ ਉਹ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਸ਼ੁਭ ਰਾਤਰੀ ਦੀਆਂ ਔਰ ਮੈਂ ਆਪਣੇ ਪਰਿਵਾਰ ਵੱਲੋਂ ਔਰ ਆਪਣੇ ਵੱਡੇ ਵੀਰ ਜੀ ਐਮ ਐਲ اے ਅਮਨ ਸ਼ੇਰ ਸਿੰਘ ਸ਼ਰੀ ਐਲ ਸੀ ਜੀ ਵੱਲੋਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਔਰ ਇਹ ਜੀ ਬਹੁਤ ਗਹਿਰੀ ਸਥਾਨ ਆ ਅਕਸ਼ਲੇਸ਼ਵਰ ਧਾਮ ਇੱਥੇ ਭੋਲੇनाथ ਜੀ ਆ ਪਹੁੰਚੇ ਸੀ ਜਦੋਂ 카ਰਤੀਕ ਪਗਵਾਨ ਜੀ ਸਾਰੀ ਤ੍ਰਿਸ਼ਟੀ ਦਾ ਚੱਕਰ ਲਾ ਰਹੇ ਸੀਗੇ ਔਰ 33 ਕਰੋੜ ਦੇ ਵੀ ਦੇਵਤੇ ਵੀ ਨਾਲ ਪਹੁੰਚੇ ਸੀ ਔਰ ਇੱਥੇ ਬਹੁਤਾਂ ਦੀ ਮਨੋ ਆਮਨਾ ਜਿਹੜੀਆਂ ਨੇ ਜ਼ਾਰਾਦਰ ਪੂਰੀਆਂ ਹੋਈਆਂ ਨੇ ਔਰ ਇਹ ਇੱਕ ਐਸਾ ਸਥਾਨ ਆ ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਵੀ ਪਹੁੰਚੇ ਸੀ ਔਰ ਬਿਲਕੁਲ ਸਾਡੀ ਬੈਕ ਸਾਈਡ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਨਗੁਰਦਵਾਰਾ ਸਾਹਿਬ ਹੈ ਔਰ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈ ਇਹ ਇਤਿਹਾਸ ਪੁੱਛੋਂ ਚੱਲਦਾ ਆ ਰਿਹਾ ਔਰ ਪੂਰੇ ਵਰਲਡ ਦੇ ਵਿੱਚ ਮੇਰੇ ਖਿਆਲ ਨਾਲ ਕੋਈ ਕੋਈ ਸਰੋਵਰ ਹੈ ਜਿਹੜਾ ਮੰਦਿਰ ਦਾ ਤੇ ਗੁਰਦੁਆਰਾ ਸਾਹਿਬ ਦਾ ਸੇਮ ਆ ਜੀ ਮੈਂ ਹੁਣੇ ਆ ਰਿਹਾ ਸੀ ਤੇ ਸ਼ਹਿਰ ਚ ਬਹੁਤ ਹੀ ਮਤਲਬ ਜਸ਼ਨ ਦੇ ਨਾਲ ਜਿਹੜਾ ਵਾ ਲੰਗਰਾਂ ਦੀ ਤਿਆਰੀ ਹੋ ਰਹੀ ਹੈ ਔਰ ਅਸੀਂ ਵੀ ਆਪਣੇ ਪਰਿਵਾਰ ਵੱਲੋਂ ਜਿਹੜਾ ਵਾ ਆਪਣੇ ਘਰ ਦੇ ਬਾਹਰ ਹਾਈਵੇ ਦੇ ਉੱਤੇ ਅਸੀਂ ਵੀ ਲੰਗਰ ਲੰਗਰ ਦੀ ਸੇਵਾ ਜਿਹੜੀ ਹੈ ਲਾ ਰਹੇ ਹਾਂ ਨਹੀਂ ਇਹਨਾਂ ਚੋਨਾ ਜੀ ਇਹ ਬਹੁਤ ਅੱਛਾ ਦਿੰਨੇ ਆ ਪਰਮਾਤਮਾ ਦਾ ਦਿੰਨੇ ਆਏ ਹਰ ਇਨਸਾਨ ਜਿਹੜਾ ਵਾ ਚੰਗੇ ਕੰਮ ਕਰਨ ਔਰ ਜਿਹੜਾ ਪਰਮਾਤਮਾ ਦਾ ਪ੍ਰਸ਼ਾਦ ਆ ਉਹਨੂੰ ਪ੍ਰਸ਼ਾਦ ਦੀ ਤਰ੍ਹਾਂ ਲੈਣ ਤੇ ਵੱਧ ਤੋਂ ਵੱਧ ਸਾਰੇ ਪਰਿਵਾਰ ਦੇ ਨਾਲ ਆ ਕੇ ਆਪਣਾ ਇੱਥੇ ਮੱਥਾ ਟੇਕਣ ਗੁਰਦੁਆਰਾ ਸਹੀਬ ਵੰਡ ਮੰਦਿਰ ਦੇ ਵਿੱਚ ਔਰ ਪੋਲੇਨਾ ਜੀ ਦੀਆਂ ਬਲੇਸਿੰਗਸ ਲੈਣ ਮੇਰਾ ਨਾਮ ਜੀ ਪੰਡਿਤ ਸੁਭਾਸ਼ ਸ਼ਰਮਾ ਬਟਾਲੇ ਤੋਂ ਸ਼ਿਵ ਦੁਰਗਾ ਮੰਦਿਰ ਚਲੀ ਗੇੜਤਾ ਹਾਂ ਮੈਂ ਪੁਜਾਰੀ ਹਾਂ ਜੀ ਔਰ ਬਹੁਤ ਸਾਲਾਂ ਤੋਂ ਇੱਥੇ ਸ਼ਿਵਰਾਤਰੀ ਦੇ ਉਪਲਕਸ਼ ਤੇ ਸ਼੍ਰੀ ਰਮਾਇਣ ਜੀ ਦਾ ਪਾਠ ਜਿਹੜਾ ਕੀਤਾ ਜਾਂਦਾ ਹੈ ਔਰ ਮੈਂ ਬਟਾਲਾ ਵਾਸੀਆਂ ਨੂੰ ਔਰ ਇਲਾਕਾ ਵਾਸੀਆਂ ਨੂੰ ਮਹਾ ਸ਼ਿਵ ਰਾਤਰੀ ਦੀਆਂ ਬਹੁਤ-ਬਹੁਤ ਵਧਾਈ ਦੇਣਾ ਚਾਹਨਾ ਵਾ ਔਰ ਅੱਜ ਦੀ ਇਸ ਪਵਿੱਤਰ ਦਿਹਾੜੇ ਦੀਆਂ ਬਹੁਤ-ਬਹੁਤ ਬਧਾਈਆਂ ਅੱਜ ਦੇ ਸ਼ਿਵਰਾਤਰੀ ਅਪਸਰ ਦੇ ਸਾਰੇ ਦੇਸ਼ ਵਾਸੀ ਅਨੁਭੋਧੋ ਸੁਭ ਕਾਮਨਾਈ ਸ਼ਿਵਰਾਤਰੀ ਦਾ ਪਾਵਨ ਤਿਹਾੜਾ ਹੈ ਸ਼ੰਗਰ ਭਗਵਾਨ ਦੀ ਕਿਰਪਾ ਸਭ ਤੇ ਬਣੀ ਰਹੇ ਸਾਰੇ ਪਰਿਵਾਰ ਤੇ ਬਣੀ ਰਹੇ ਔਰ ਆਪਣਾ ਆਸ਼ੀਰਵਾਦ ਖੋਲ ਕੇ ਵਰਦਾਨ ਅੱਜ ਦੇ ਦਿਨ ਨੇ ਭਗਤ ਸਾਰੇ ਬੜੇ ਦੂਦ੍ਹ ਧਾਮ ਦੇ ਨਾਲ ਮੰਦਰਾਚ ਆ ਰਹੇ ਨੇ ਤੇ ਬੜੀ ਖੁਸ਼ੀ ਹੈ ਕਿ ਅੱਜ ਦੇ ਦਿਨ ਕੀ ਕਹਿੰਦੇ ਭੋਲੇ ਸ਼ੰਗਰ ਦਾ ਆਸ਼ੀਰਵਾਦ ਸਾਰੇ ਪਰਿਵਾਰ ਤੇ ਬਣਿਆ ਰਹੇ ਔਰ ਮੇਰ ਭਰਿਆ ਹੱਥ ਭਰਿਆ ਰਹੇ ਅੱਜ ਦਾ ਦਿਨ ਬਸ ਭੋਲੇ ਸ਼ੰਗਰ ਦੇ ਚ ਨਾਤੇ ਲੱਗੀ ਉਹਨਾਂ ਦਾ ਆਸ਼ੀਰਵਾਦ ਜਿੰਨਾ ਉਹਨਾਂ ਦੇ ਨਾਮ ਲੈ ਕੇ ਉਹਨਾਂ ਦਾ ਉਹਨਾਂ ਨੂੰ ਯਾਦ ਕਰਕੇ ਉਹਨਾਂ ਨੂੰ ਸੱਚੇ ਦਿਲੋਂ 33 ਦੇ ਨਾਲ ਉਹਨਾਂ ਦੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ ਜਗਾ ਜਗਾ ਤੇ ਲੰਗਰ ਕਾਫੀ ਲੰਗਰ ਲੱਗੇ ਹੋਏ ਆ ਆ ਸ਼ੁਰੂਆਤ ਵਿੱਚ ਸੰਬੰਧ ਨਿਸ਼ਚਿਤ ਕਰਨਾ ਹੈ ਔਰ ਜੋ ਵੀ ਹਾਂ ਪੇ ਬਗਤ ਆਏ ਉਹਨਾਂ ਦੀ ਮਨੋ ਕਾਮਨਾ ਪਹਿਲੇ ਵੀ ਪੂਰੀ ਹੋਈ ਔਰ ਅੱਜ ਵੀ ਹੋ ਔਰ ਸਭੀ ਕਾ ਆਸ਼ੀਰਵਾਦ ਭਗਵਾਨ ਦਾ ਮਨਾਇਆ ਰਿਹਾ ਕੋਈ ਨਾਤਾ ਵਿਆਹ ਤੁਹਾਡਾ ਵਿਆਹ ਨਵਾਂ ਹੋਇਆ ਕੀ ਕਹਿਣਾ ਚਾਹੁੰਦੇ ਹੋ ਮੈਂ ਕਹਿ ਤਾ भगवान जैसे पार्वती और शिव जी की जोड़ी है वैसे ही मेरी और भगवान की हम दोनों की बनैया हमारी जोड़ी बहुत अच्छे बन आई है और ऐसे ही अच्छी-अच्छी जोड़ियां बनती रहे और अपना आशीर्वाद बनाए रखें सभी संगत नु बहुत-बहुत मुबारक हो शिव भोले दे विवाह दी शिवरात्रि दी जी सब संग मना रहे हो ਤੁਸੀਂ ਇਹ ਬਹੁਤ ਸੋਹਣਾ ਲੱਗ ਰਿਹਾ ਜੀ ਇੱਥੇ ਆਨ ਕੇ ਜੀ ਬਹੁਤ ਸਰਦਾਰਾਂ ਨਾਲ ਆਪਾਂ ਅੱਗੇ ਵੀ ਅਮਰ ਇਸ ਸਾਲ ਵੀ ਆ ਰਹੇ ਆ। ਇੱਕ ਤਾਂ ਭਾਜੀ ਬਹੁਤ ਕਰਮਾ ਵਾਲਾ ਦੇਦਨਾ ਹੈ ਕਿ ਅੱਜ ਸ਼ੁਰੂਆਤ ਤੇ ਅਧਿਆਰਾ ਅੱਜ ਭੋਲੇ ਨਾਥਰਾ ਕਿ ਹਰ ਸੰਗਤਾਂ ਇਹ ਟਾਈਮ ਨੂੰ ਵੇਟ ਕਰਦੀਆਂ ਵਾ ਕਿ ਅੱਜ ਦਿਨ ਨਾਏ ਭੋਲੇ ਸੱਤਾ। ਇਹ ਬੜੀ ਖੁਸ਼ੀ ਵਾਲੀ ਗੱਲ ਆਪਣੇ ਅੱਜ ਰੌਣਕ ਬਹੁਤ ਜ਼ਿਆਦਾ ਹੈ ਕਿ ਸੰਗਤਾਂ ਦੀ ਲੱਗੀ ਹੋਈ ਏ ਤੇ ਸੰਗਤਾਂ ਇਹ ਚੀਜ਼ ਨੂੰ ਬੜਾ ਬਤਲਕ ਸੋਚਦੀ ਪਈਆਂ ਕਿ ਅੱਜ ਰੌਣਕਾਂ ਜਾਂ ਲੱਗੀਆਂ। ਬਾਜ਼ਾਰਾਂ ਵਿੱਚ ਭਾਜੀ ਪੋਤਰ ਰੌਣਕ ਹੈ ਇਸ ਟਾਈਮ ਤਾਂ ਅੱਜ ਰਾਤ ਲੰਗਰ ਲੱਗ ਹੋਇਆ ਅੱਜ ਦਾ ਦਿਨ ਤੇ ਬੜਾ ਖੁਸ਼ੀ ਵਾਲਾ ਦਿਨ ਦਾ ਕਿ ਬਹੁਤ ਹੀ ਬੰਤਾ ਅੱਜ ਕਰਦੇ ਜੀ ਅਸੀਂ ਆਪ ਮੁੰਦਾ ਅੱਜ ਸਵੇਰ ਦੇ 2 ਵਜੇ ਉੱਠੇ ਤੇ ਆ ਅੱਜ ਸਵੇਟੀ ਤਿਆਰੀ ਕਰਦੇ ਪਹਿਲਾਂ ਕਰਦੀ ਮੇਰਾ ਨਾਮ ਸੁਸ਼ਾਨਦ ਬਾਢੀਆ ਮੈਂ ਸੱਚੇ ਬਾਜੀ ਨਗਰ ਨਿਗਮ ਬਟਾਲਾ ਦੇ ਵਿੱਚ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਮੈਂ ਇੱਕ ਗੱਲ ਹੋਰ ਦੱਸਣਾ ਚਾਹਾਂਗਾ ਕਿ ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ ਔਰ ਪਿਛਲੇ ਕਾਫੀ ਸਾਲਾਂ ਤੋਂ ਮੈਂ ਹਰ ਸ਼ਿਵਰਾਤਰੀ ਤੇ ਅਛਲੇਸ਼ਵਰ ਮੰਦਰ ਦੇ ਵਿੱਚ ਜਿਹੜਾ ਨਤਮਸਤਕ ਹੋਣ ਆਂਦਾ ਵਾ ਬਾਕੀ ਭੋਲੇ ਸ਼ੰਕਰ ਸਾਰੇ ਸ਼ਹਿਰ ਤੇ ਕਿਰਪਾ ਬਣਾਏ ਰੱਖੇ ਬਟਾਲੇ ਦੇ ਲੋਕ ਵੀ ਬਹੁਤ ਅੱਛੇ ਨੇ ਹਮੇਸ਼ਾ ਨਾਲ ਤੇ ਭੋਲੇ ਸ਼ੰਕਰ ਦੀ અપਾਰ ਕਿਰਪਾ ਬਣੀ ਰਹੇ